ਪੰਜਾਬ ਦੀ ਮਸ਼ਹੂਰ university Guru Nanak Dev University G N D U, ਜਿਹੜੀ ਅੰਮ੍ਰਿਤਸਰ 'ਚ ਆ, ਅ, ਉੱਨੀ ਸੌ ਉਣਹੱਤਰ ਉੱਨੀ ਸੌ ਉਣਹੱਤਰ 'ਚ ਸਥਾਪਿਤ ਕੀਤੀ ਗਈ ਸੀ। ਅ, ਉਹ ਵੀ ਪੰਜਾਬ ਸਰਕਾਰ ਦੀਆਂ ਸਰਕਾਰਾਂ ਦੀ ਨਿਗਲੈਕਟ, ਅਣਗਹਿਲੀ ਦਾ ਸ਼ਿਕਾਰ ਆ। ਪਹਿਲੇ ਪਾਤਸ਼ਾਹ ਦੇ ਨਾਂ ਤੇ ਬਣਿਆ ਅ, ਇਹ ਉੱਚ ਸਿੱਖਿਆ ਦਾ ਅਦਾਰਾ ਕਰੀਬ ਪੰਜ ਸੌ ਏਕੜ ਸਥਾਪਿਤ ਕੀਤਾ ਗਿਆ ਵਾ। ਬਹੁਤ ਚੰਗੇ ਗਰਾਊਂਡ ਆ। ਮੈਨੂੰ ਉੱਨੀ ਸੌ ਬਹੱਤਰ ਤੋਂ ਛਿਹੱਤਰ ਤੱਕ ਇਹਦੇ ਵਿਸ਼ਾਲ ਤੇ ਆਲੀਸ਼ਾਨ ਗਰਾਊਂਡ 'ਚ ਬਤੌਰ ਐਥਲੀਟ ਦੌੜਨ ਦਾ ਅ, ਮੌਕਾ ਵੀ ਮਿਲਿਆ ਸੀ। ਜੇ ਅੱਜ G N D U ਦਾ ਸਾਲਾਨਾ ਬਜਟ ਕਰੀਬ ਸੱਤ ਸੌ ਪੰਜਾਹ ਜਾਂ ਸੱਤ ਸੌ ਸੱਠ ਕਰੋੜ ਆ, ਤਾਂ ਇਹਦਾ ਮੁੱਖ ਕਾਰਨ ਹੈ ਇਸ ਦੀ ਮੈਨੇਜਮੈਂਟ ਦਾ ਸਹੀ ਫਿਸਕਲ ਪ੍ਰਬੰਧ, ਇਹਦੀਆਂ ਹਾਈ ਫੀਸਾਂ, ਉੱਚੀਆਂ ਫੀਸਾਂ ਤੇ ਕਈ ਸਾਰੀਆਂ ਗ੍ਰਾਂਟਾਂ ਜਿਹੜੀਆਂ ਇਸ ਨੂੰ ਕੇਂਦਰੀ ਸਕੀਮਾਂ ਤਹਿਤ ਆ ਰਹੀਆਂ ਨੇ। ਇਸ ਵਿੱਚ ਪੰਜਾਬ ਸਰਕਾਰ ਦਾ ਸਾਲਾਨਾ ਯੋਗਦਾਨ ਹੈ ਸਿਰਫ ਪਚਾਨਵੇਂ ਕਰੋੜ। G N D U ਕਈ ਸਾਲਾਂ ਤੋਂ ਹਰ ਸਾਲ ਪੰਜਾਬ ਸਰਕਾਰ ਤੋਂ ਦੋ ਢਾਈ ਸੌ ਕਰੋੜ ਦੀ ਮੰਗ ਕਰ ਰਹੀ ਹੈ, ਪਰ ਸਰਕਾਰ ਹਰ ਸਾਲ ਆਪਣੇ ਯੋਗਦਾਨ 'ਚ ਸਿਰਫ ਪੰਜ ਜਾਂ ਛੇ ਫੀਸਦੀ ਵਾਧਾ ਹੀ ਕਰਦਾ ਕਰਦੀ ਹੈ। ਹਾਲਾਂਕਿ ਯੂਨੀਵਰਸਿਟੀ ਦੀਆਂ ਸਾਲ ਦੀਆਂ ਤਨਖਾਹਾਂ ਜਿਹੜੀਆਂ ਵਾ, ਉਹਨਾਂ ਦਾ ਬਿੱਲ ਹੀ ਮੇਰੇ ਖਿਆਲ ਤਿੰਨ ਸੌ ਜਾਂ ਸਾਢੇ ਤਿੰਨ ਸੌ ਕਰੋੜ ਤੋਂ ਵੱਧ ਆ। ਗੁਰੂ ਸਾਹਿਬਾਨ ਦੇ ਨਾਮ ਤੇ ਸਿਆਸਤ ਕਰਨੀ ਜਾਂ ਵਾਹ ਵਾਹ ਖੱਟਣੀ ਬਹੁਤ ਸੌਖੀ ਆ, ਪਰ ਗੁਰੂਆਂ ਪ੍ਰਤੀ ਵਚਨਬੱਧਤਾ ਨੂੰ ਸਿਰੇ ਚੜਾਉਣਾ ਬਹੁਤ ਔਖਾ ਵਾ।